ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਹਾਂ ਬਠਿੰਡਾ ਸ਼ਹਿਰ ਤੇ ਅੱਜ ਆਪਾਂ ਕਰਾਂਗੇ ਜੋਗਰ ਪਾਰਕ ਦੀ ਸੈਰ। ਆਜੋ। ਬਹੁਤ ਹੀ ਸੋਹਣੀ ਲੋਕੇਸ਼ਨ ਹੈ, ਫੁੱਲ ਬੂਟੇ ਲੱਗੇ ਹੋਏ ਆ ਐਂਟਰੀ ਦੇ ਉੱਤੇ ਤੇ ਬਹੁਤ ਹੀ ਗ੍ਰੀਨਰੀ ਹੈ ਇੱਥੇ। ਤੇ ਇਹਦੀ ਆਪਾਂ ਜੇ ਲੋਕੇਸ਼ਨ ਦੀ ਗੱਲ ਕਰੀਏ ਤਾਂ ਇਹ ਆਪਣੀ ਨਹਿਰ ਦੇ ਕੋਲੇ ਆ ਜਾਂਦਾ ਹੈਗਾ। ਇਹਦੇ ਨਾਲ ਆਪਣਾ ਪਾਰਕ ਵੀ ਇੱਕ ਹੋਰ ਆਪਣਾ ਆ ਗਿਆ ਜੋਗਰ ਪਾਰਕ। ਬਹੁਤ ਹੀ ਵਧੀਆ ਲੋਕੇਸ਼ਨ ਹੈ, ਗ੍ਰੀਨਰੀ ਹੈ, ਝੀਲਾਂ ਨੇ, ਬਹੁਤ ਵਧੀਆ ਸੋਹਣਾ ਵਿਊ ਹੈ ਇੱਥੋਂ ਦੇ ਜੋਗਰ ਪਾਰਕ ਦਾ। ਬਹੁਤ ਵਧੀਆ ਇੱਥੇ ਬਣਿਆ ਹੋਇਆ ਹੈਗਾ, ਘਾਹ ਵਗੈਰਾ ਲੱਗਿਆ ਹੋਇਆ ਹੈਗਾ, ਗ੍ਰੀਨਰੀ ਹੈ ਜਿਹੜੀ ਉਹ ਪੂਰੀ ਵਧੀਆ ਹੈਗੀ। ਤੇ ਹੁਣ ਆਪਾਂ ਥੋੜਾ ਜਿਹਾ ਅੰਦਰ ਜਾਵਾਂਗੇ, ਅੰਦਰ ਜਾ ਕੇ ਦੇਖਦੇ ਹਾਂ ਕੀ ਮਾਹੌਲ ਹੈ। ਲਓ ਦੋਸਤੋ, ਆਪਾਂ ਆ ਚੁੱਕੇ ਹਾਂ ਹੁਣ ਪਾਰਕ ਦੇ ਅੰਦਰ ਤੇ ਆਪਣੇ ਇੱਥੇ ਥੋੜੀ ਜਿਹੀ ਦੂਰ ਤੇ ਖਾਣ ਪੀਣ ਵਾਸਤੇ ਇੱਕ ਕੰਟੀਨ ਬਣੀ ਹੋਈ ਹੈ। ਆਜੋ ਆਪਾਂ ਅੱਗੇ ਚੱਲਦੇ ਹਾਂ। ਗ੍ਰੀਨਰੀ ਬਹੁਤ ਸੋਹਣੀ ਗ੍ਰੀਨਰੀ ਹੈ ਤੇ ਅੱਗੇ ਤੁਹਾਨੂੰ ਅਸੀਂ ਝੀਲਾਂ ਵੀ ਦਿਖਾਵਾਂਗੇ ਤੇ ਬਹੁਤ ਵੱਡੀਆਂ ਇੱਥੇ ਪਾਣੀ ਦੀਆਂ ਝੀਲਾਂ ਨੇ। ਘਾਹ ਬਹੁਤ ਸੋਹਣਾ ਲੱਗਿਆ ਹੋਇਆ ਹੈ ਤੇ ਗ੍ਰੀਨਰੀ ਦਾ ਤਾਂ ਅੰਤ ਹੀ ਨਹੀਂ ਕੋਈ ਇੱਥੇ, ਬਹੁਤ ਜ਼ਿਆਦਾ ਗ੍ਰੀਨਰੀ ਹੈ। ਆਕਸੀਜਨ ਦਾ ਬਹੁਤ ਵੱਡਾ ਸੋਰਸ ਹੈ ਸਮਝੋ, ਠੀਕ ਹੈ। ਇਹ ਬੈਠਣ ਵਾਸਤੇ ਕੁਰਸੀਆਂ ਤੇ ਲੋਕ ਇੱਥੇ ਸਵੇਰ ਸ਼ਾਮ ਆਉਂਦੇ ਨੇ ਜੀ, ਵਾਕਿੰਗ ਕਰਨ ਆਉਂਦੇ ਨੇ। ਬਹੁਤ ਵਧੀਆ ਮਾਹੌਲ ਬਣਦਾ ਜੀ ਇੱਥੇ। ਇਹ ਆਪਣੀ ਕੰਟੀਨ ਹੈ ਜੀ, ਇੱਥੇ ਖਾਣ ਪੀਣ ਦਾ ਸਾਰਾ ਸਮਾਨ ਮਿਲਦਾ ਹੈਗਾ। ਬਹੁਤ ਹੀ ਸਾਫ ਸੁਥਰਾ ਖਾਣ ਪੀਣ ਦਾ ਹੈਗਾ, ਕੋਈ ਬਣਾਵਟੀ ਚੀਜ਼ ਨਹੀਂ ਬਣਦੀ ਇੱਥੇ। ਬਹੁਤ ਵਧੀਆ ਇਹਨਾਂ ਨੇ ਬਣਾਉਣ ਵਾਲੇ ਬੰਦੇ ਰੱਖੇ ਹੋਏ ਆ ਤੇ ਅਸੀਂ ਬਹੁਤ ਵਾਰੀ ਇੱਥੋਂ ਖਾ ਪੀ ਕੇ ਗਏ ਆ। ਬੜਾ ਟੇਸਟੀ ਹੁੰਦਾ ਇੱਥੇ ਹਰੇਕ ਤਰ੍ਹਾਂ ਦਾ ਖਾਣ ਪੀਣ ਜੋ ਵੀ ਹੁੰਦਾ ਹੈਗਾ। ਤੇ ਚਲੋ ਆਪਾਂ ਅੱਗੇ ਚੱਲਦੇ ਆਂ, ਦਿਖਾਉਣੇ ਆ ਦੇਖਦੇ ਆਂ ਝੀਲਾਂ, ਬਠਿੰਡੇ ਦੀ ਜਾਨ ਸ਼ਾਨ।
ਦੋਸਤੋ, ਕੰਟੀਨ ਤੋਂ ਬਾਅਦ ਆਪਾਂ ਹੁਣ
ਆਜੋ ਆਪਾਂ ਹੁਣ ਝੀਲਾਂ ਦੇ ਨਜ਼ਾਰੇ ਦਿਖਾਈਏ ਤੁਹਾਨੂੰ। ਬਹੁਤ ਵਧੀਆ ਝੀਲਾਂ ਨੇ। ਕੈਮਰਾਮੈਨ ਮਾੜਾ ਜਿਹਾ ਨੇੜੇ ਹੋ ਕੇ ਦਿਖਾਓ। ਇੱਕ ਝੀਲ ਆਪਣੀ ਇਹ ਬਣੀ ਹੋਈ ਹੈ ਜੀ, ਇਹਦੇ ਨਾਲ ਇੱਕ ਝੀਲ ਆਪਣੀ ਹੋਰ ਬਣੀ ਹੋਈ ਹੈ, ਤੁਹਾਨੂੰ ਉਹ ਵੀ ਦਿਖਾਉਣੇ ਆ। ਤੇ ਇੱਕ ਝੀਲ ਆਪਣੀ ਇੱਧਰ ਪਿੱਛੇ ਵੀ ਰਹਿ ਗਈ ਹੈ। ਕੈਮਰਾਮੈਨ ਮਾੜਾ ਜਿਹਾ ਦੂਸਰੀ ਸਾਈਡ ਦਿਖਾਇਓ ਵੀਰ।
ਇਹ ਵਾਲਾ ਵਿਊ ਆ ਜਿਹੜਾ, ਇਹ ਵੀ ਝੀਲ ਦਾ ਹੀ ਹੈਗਾ। ਇੱਥੋਂ ਆਪਾਂ ਥਰਮਲ ਵੀ ਦੇਖ ਸਕਦੇ ਹਾਂ ਆਪਾਂ ਬਠਿੰਡੇ ਦਾ। ਮਾੜਾ ਜਿਹਾ ਵੀਰ ਜੀ ਦਿਖਾਓ ਜ਼ੂਮ ਕਰਕੇ ਮਾੜਾ ਜਿਹਾ ਥਰਮਲ ਦਾ ਥੋੜਾ ਜਿਹਾ ਵਿਊ ਲਓ। ਬੱਦਲ ਬਹੁਤ ਸੋਹਣੇ ਹੋਏ ਪਏ ਆ। ਗਰਮੀ ਜ਼ਰੂਰ ਹੈਗੀ ਹੈ, ਪਰ ਠੀਕ ਹੈ ਮੌਸਮ ਅੱਜ, ਧੁੱਪ ਵੀ ਹੈ, ਬੱਦਲ ਵੀ ਹੈ। ਤੇ ਪਾਰਕ ਚ ਆ ਕੇ ਤਾਂ ਵੈਸੇ ਹੀ ਹੋ ਜਾਂਦਾ ਹੈਗਾ ਬੰਦੇ ਦਾ, ਹਨਾ, ਕਿਉਂਕਿ ਗ੍ਰੀਨਰੀ ਇੰਨੀ ਜ਼ਿਆਦਾ ਹੁੰਦੀ ਹੈਗੀ। ਤੇ ਆਜੋ ਆਪਾਂ ਹੁਣ ਅੱਗੇ ਦਿਖਾਉਣੇ ਆ ਤੁਹਾਨੂੰ। ਬਹੁਤ ਸੋਹਣਾ ਵਿਊ ਹੈ, ਬਹੁਤ ਤਰ੍ਹਾਂ ਦੇ ਪੰਛੀ ਇੱਥੇ ਆਉਂਦੇ ਨੇ, ਆਵਾਜ਼ਾਂ ਸੁਣਨ ਨੂੰ ਮਿਲਦੀਆਂ ਨੇ ਆਪਾਂ ਨੂੰ, ਜਿਹੜਾ ਕਿ ਮਨ ਨੂੰ ਬੜਾ ਸਕੂਨ ਦਿੰਦੀਆਂ ਨੇ। ਸ਼ਹਿਰਾਂ 'ਚ ਇਹ ਚੀਜ਼ਾਂ ਬਹੁਤ ਘੱਟ ਗਈਆਂ ਨੇ। ਪਿੰਡਾਂ ਦੇ ਵਿੱਚ ਹਜੇ ਹੈਗਾ ਮਾਹੌਲ ਪੰਛੀਆਂ ਦਾ, ਕਿਉਂਕਿ ਦਰਖਤ ਵਗੈਰਾ ਲੱਗੇ ਹੁੰਦੇ ਆ, ਹਜੇ ਪੁਰਾਣੇ ਘਰ ਵੀ ਹੈਗੇ ਆ। ਵੈਸੇ ਤਾਂ ਹੁਣ ਲੋਕਾਂ ਨੇ ਕੋਠੀਆਂ ਪਾ ਲਈਆਂ, ਪਰ ਫਿਰ ਵੀ ਸ਼ਹਿਰਾਂ ਨਾਲੋਂ ਪਿੰਡਾਂ ਦੇ ਵਿੱਚ ਪੰਛੀ ਹਜੇ ਵੀ ਜ਼ਿਆਦਾ ਹੈਗੇ ਆ। ਤੇ ਪਾਰਕਾਂ ਦੇ ਵਿੱਚ ਤਾਂ ਆਪਾਂ ਨੂੰ ਮਿਲਦੇ ਹੀ ਮਿਲਦੇ ਹੈਗੇ, ਕਿਉਂਕਿ ਇੱਥੇ ਇੰਨੀ ਜ਼ਿਆਦਾ ਦਰਖਤ ਲੱਗੇ ਹੁੰਦੇ ਆ, ਗ੍ਰੀਨਰੀ ਜ਼ਿਆਦਾ ਹੁੰਦੀ ਹੈ। ਤੇ ਆਜੋ ਆਪਾਂ ਹੁਣ ਅੱਗੇ ਵਿਊ ਦੇਖਦੇ ਹਾਂ। ਇਹ ਆਪਣੀ ਅੱਗੇ ਇਸ ਤੋਂ ਝੀਲ ਇੱਕ ਹੋਰ ਆਊਗੀ। ਜੋਗਰ ਪਾਰਕ ਬਠਿੰਡੇ ਦਾ ਵਧੀਆ ਤੇ ਸੋਹਣਾ ਪਾਰਕ ਹੈ। ਬੜੀ ਸ਼ਾਂਤੀ। ਜਦੋਂ ਤੁਸੀਂ ਇੱਥੇ ਆਓਗੇ ਇੱਕ ਵਾਰੀ, ਮੈਂ ਕਹਿਣਾ ਵੀ ਸੁਬਹ ਸੁਬਹ ਆਓਗੇ ਤਾਂ ਇੱਥੇ ਬਹੁਤ ਹੀ ਜ਼ਿਆਦਾ ਵਧੀਆ ਮਾਹੌਲ ਬਣਿਆ ਹੋਇਆ ਹੁੰਦਾ ਹੈਗਾ, ਬਹੁਤ ਜ਼ਿਆਦਾ ਵਧੀਆ ਮਾਹੌਲ ਹੁੰਦਾ ਹੈਗਾ, ਕਿਉਂਕਿ ਲੋਕ ਇੱਥੇ ਪਾਰਕ ਦੇ ਵਿੱਚ ਸ਼ਾਂਤੀ ਹੁੰਦੀ ਹੈ। ਸਿਹਤ ਵਾਸਤੇ ਐਕਸਰਸਾਈਜ਼ ਜਦੋਂ ਆਪਾਂ ਕਰਦੇ ਹਾਂ ਤਾਂ ਬਹੁਤ ਵਧੀਆ ਲੱਗਦਾ ਹੈ। ਤੇ ਇਹ ਆਪਣੀ ਆ ਗਈ ਦੂਜੀ ਝੀਲ ਜੀ। ਆਪਾਂ ਉਧਰਲੇ ਪਾਸੇ ਜਾ ਕੇ ਤੁਹਾਨੂੰ ਦੂਜੀ ਝੀਲ ਦਾ ਵੀ ਨਜ਼ਾਰਾ ਦਿਖਾਉਣੇ ਆ। ਘਾਹ ਦੇਖੋ ਜੀ, ਕਿੰਨਾ ਸੋਹਣਾ ਘਾਹ ਲੱਗਿਆ ਹੋਇਆ। ਸਰਦੀਆਂ ਦੇ ਵਿੱਚ ਤਾਂ ਇੱਥੇ ਬਹੁਤ ਹੀ ਜ਼ਿਆਦਾ ਵਧੀਆ ਮਾਹੌਲ ਹੁੰਦਾ ਹੈਗਾ, ਧੁੱਪ ਇੰਨੀ ਹੁੰਦੀ ਹੈ, ਗ੍ਰੀਨਰੀ ਹੁੰਦੀ ਹੈ ਤੇ ਸ਼ਾਂਤੀ ਤਾਂ ਹੁੰਦੀ ਹੁੰਦੀ ਹੈ ਜੀ ਪਾਰਕਾਂ ਦੇ ਵਿੱਚ, ਕਿਉਂਕਿ ਸਾਈਡ ਤੇ, ਸ਼ਹਿਰ ਤੋਂ ਥੋੜਾ ਜਿਹਾ ਸਾਈਡ ਤੇ ਆ ਗਿਆ ਇਹ। ਸ਼ਹਿਰ ਦੇ ਵਿੱਚ ਮੁਕਤਸਰ ਫਰੀਦਕੋਟ ਤੋਂ ਜਦੋਂ ਆਪਾਂ ਬਠਿੰਡੇ ਦੇ ਵਿੱਚ ਐਂਟਰ ਹੁੰਨੇ ਆ ਤਾਂ ਨਹਿਰ ਟੱਪ ਕੇ ਹੀ ਖੱਬੇ ਹੱਥ ਵੱਡਾ ਪਾਰਕ ਹੈ ਜੀ ਇੱਕ, ਉਹਦੇ ਨਾਲ ਹੀ JOGAR PARK ਹੈ। ਇਹ ਆਪਣੀ ਆ ਗਈ ਦੂਜੀ ਝੀਲ ਜੀ, ਬਹੁਤ ਵੱਡੀ ਝੀਲ ਹੈਗੀ। ਤੇ ਇੱਥੇ ਇੱਕ ਤੁਹਾਨੂੰ ਗੁਰਦੁਆਰਾ ਸਾਹਿਬ ਵੀ ਦਿਖ ਰਿਹਾ ਹੋਊਗਾ, ਜੇ ਜ਼ੂਮ ਕਰਕੇ ਦਿਖਦਾ ਤਾਂ ਮਾੜਾ ਦਿਖਾਉਣ ਦੀ ਕੋਸ਼ਿਸ਼ ਕਰੋ। ਤੇ ਬਹੁਤ ਸੋਹਣਾ ਵਿਊ ਆ ਇੱਥੇ ਹਰ ਇੱਕ ਚੀਜ਼ ਦਾ। ਦਰਖਤ ਇੰਨੇ ਜ਼ਿਆਦਾ ਨੇ, ਗ੍ਰੀਨਰੀ ਬਹੁਤ ਜ਼ਿਆਦਾ ਹੈਗੀ। ਤੇ ਬਾਕੀ ਸਪੈਸ਼ਲ ਸੰਡੇ ਦਾ, ਐਤਵਾਰ ਦਾ ਜਦੋਂ ਦਿਨ ਹੁੰਦਾ ਹੈਗਾ, ਤਾਂ ਕਾਫੀ ਇੱਥੇ ਲੋਕ ਆਉਂਦੇ ਨੇ ਜੀ ਤੇ ਟਾਈਮ ਪਾਸ ਕਰਦੇ ਨੇ, ਆਪਣਾ ਟਾਈਮ ਸਪੈਂਡ ਕਰਦੇ ਨੇ। ਬੱਚਿਆਂ ਵਾਸਤੇ ਬਹੁਤ ਵਧੀਆ ਜੀ ਇੱਥੇ। ਬੱਚੇ, ਫੈਮਲੀਆਂ ਇੱਥੇ ਸਾਰੇ ਆਉਂਦੇ ਨੇ। ਪੇਰੈਂਟਸ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਇੱਥੇ ਲੈ ਕੇ ਆਉਂਦੇ ਆ ਤੇ ਇੱਥੇ ਟਾਈਮ ਸਪੈਂਡ ਕਰਦੇ ਆ ਜੀ ਫੈਮਿਲੀ ਦੇ ਨਾਲ, ਕਿਉਂਕਿ ਮਾਹੌਲ ਹੀ ਇੱਥੇ ਇੰਨਾ ਵਧੀਆ ਹੁੰਦਾ ਹੈਗਾ, ਗ੍ਰੀਨਰੀ ਇੰਨੀ ਜ਼ਿਆਦਾ ਆ। ਦੇਖੋ ਘਾਹ ਕਿੰਨਾ ਵਧੀਆ ਲੱਗ ਰਿਹਾ ਇੱਥੇ। ਪੰਛੀ ਹੁਣ ਪਿੰਡਾਂ 'ਚ ਤਾਂ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ ਇਹ, ਤੇ ਇੱਥੇ ਆਪਾਂ ਦੇਖ ਸਕਦੇ ਹਾਂ। ਪੰਛੀਆਂ ਵਾਸਤੇ ਤਾਂ ਇਹ ਵਰਦਾਨ ਹੀ ਹੈਗਾ। ਕੁਦਰਤ ਦਾ ਅਨੋਖਾ ਇਹ ਜੀਵ ਹੈ। ਦੇਖੋ, ਇੱਕ ਆਹ ਫਿਰਦੀ ਹੈ ਜੀ, ਹੈਨਾ? ਬੜਾ ਮਨ ਖੁਸ਼ ਹੁੰਦਾ ਜੀ ਪੰਛੀ ਦੇਖ ਕੇ ਤਾਂ। ਤੇ ਵਿਊ ਬਹੁਤ ਸੋਹਣਾ ਜੀ, ਦੇਖੋ। ਆਜੋ ਆਪਾਂ ਹੁਣ ਅੱਗੇ ਚੱਲਦੇ ਆਂ, ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ ਹੋਰ ਆਪਣਾ ਪਾਰਕ ਦਾ ਵਿਊ। ਠੀਕ ਹੈ ਜੀ, ਆਜੋ ਆਪਾਂ ਅੱਗੇ ਚੱਲਦੇ ਆਂ। ਤੇ ਹਾਂਜੀ ਦੋਸਤੋ, ਹੁਣ ਆਪਾਂ ਜੋਗਰ ਪਾਰਕ ਦੇ ਰਾਈਟ ਸਾਈਡ ਦੇ ਬਿਲਕੁਲ ਐਂਡ ਤੇ ਆ ਗਏ ਆ। ਹੁਣ ਤੁਹਾਨੂੰ ਆਪਾਂ ਤੀਜੀ ਝੀਲ ਦਿਖਾਉਣੇ ਆ ਜੀ। ਇਹ ਜਿਹੜੀ ਸਾਹਮਣੇ ਹੈ ਜੀ, ਇਹ ਤੀਜੀ ਝੀਲ ਹੈ ਆਪਣੀ ਇਸ ਦੀ ਪਾਰਕ ਦੀ। ਬਣਾਇਆ ਹੋਇਆ ਜੀ ਸਾਰਾ ਸਿਸਟਮ, ਬੱਚੇ ਉਹ ਪਰੇ ਖੇਡ ਰਹੇ ਆ ਤੇ ਇੱਥੇ ਬਜ਼ੁਰਗ ਆ ਕੇ ਬਹਿ ਜਾਂਦੇ ਜੀ। ਬਹੁਤ ਵਧੀਆ ਲੋਕੇਸ਼ਨ ਹੈ, ਬਹੁਤ ਸੋਹਣਾ ਵਿਊ ਹੈਗਾ। ਦੇਖੋ ਜੀ, ਆ ਗਈ ਆਪਣੀ ਤੀਜੀ ਝੀਲ। ਬਹੁਤ ਸੋਹਣਾ ਪਾਰਕ ਹੈ ਜੀ ਇਹ, ਝੀਲਾਂ ਦਾ ਸ਼ਹਿਰ ਬਠਿੰਡਾ। ਤੇ ਦਿਖਾਓ ਜੀ ਆਪਣੀ ਤੀਜੀ ਝੀਲ ਆਪਣੀ ਦੀ। ਬਹੁਤ ਸੋਹਣਾ ਵਿਊ ਹੈ, ਤੀਜੀ ਝੀਲ ਹੈ, ਤਿੰਨ ਝੀਲਾਂ ਨੇ ਇੱਥੇ। ਤੇ ਇੱਥੇ ਆਪਣੇ ਬੈਠਣ ਦਾ ਬਣਾਇਆ ਹੋਇਆ ਹੈਗਾ ਪਾਰਕ। ਇੱਥੇ ਬਜ਼ੁਰਗ ਬਾਬੇ ਆਪਣੇ ਬਹਿੰਦੇ ਨੇ, ਠੀਕ ਹੈ ਜੀ। ਇੱਥੇ ਬੱਚੇ ਖੇਡਦੇ ਆ, ਬਹੁਤ ਸੋਹਣਾ ਵਿਊ ਹੈ। ਬੱਚਿਆਂ ਵਾਸਤੇ ਇੱਥੇ ਝੂਲੇ ਝਾਲੇ ਵੀ ਲੱਗੇ ਹੋਏ ਨੇ। ਆਜੋ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜੀ, ਬੱਚਿਆਂ ਦੇ ਖੇਡਣ ਵਾਸਤੇ ਝੂਲੇ ਲੱਗੇ ਹੋਏ ਆ ਇੱਥੇ। ਇੱਥੇ ਆ ਕੇ ਆਪਣੇ ਆਸ-ਪਾਸ ਦੇ ਜਿਹੜੇ ਲੋਕ ਹੈ, ਇੱਥੇ ਆਉਂਦੇ ਨੇ ਜੀ, ਟਾਈਮ ਪਾਸ ਕਰਦੇ ਨੇ, ਬੱਚੇ ਆ ਜਾਂਦੇ ਨੇ, ਬੱਚੇ ਖੇਡਦੇ ਆ ਕੇ ਇੱਥੇ, ਇੰਜੋਏ ਕਰਦੇ ਆ। ਇਹ ਸਾਰੇ ਝੂਲੇ ਬਣੇ ਹੋਏ ਆ ਜੀ ਬੱਚਿਆਂ ਵਾਸਤੇ ਖੇਡਣ ਨੂੰ।
ਤੇ ਇੱਧਰ ਆਪਣੇ ਬਾਬੇ ਬੈਠੇ ਨੇ, ਟਾਈਮ ਪਾਸ ਕਰਦੇ ਨੇ ਬਾਬੇ, ਗੱਲਾਂ ਬਾਤਾਂ ਗੱਪਾਂ ਮਾਰਦੇ ਆ। ਬਹੁਤ ਸੋਹਣਾ ਵਿਊ ਹੈ, ਗ੍ਰੀਨਰੀ ਹੈ, ਕਿੰਨੀ ਵਧੀਆ ਇੱਥੋਂ ਦਾ ਵਿਊ ਤੇ ਲੋਕੇਸ਼ਨ ਹੈ ਜੀ। ਪੰਛੀ ਦੇਖੋ ਜੀ ਕਿੰਨੇ। ਤੇ ਦੋਸਤੋ, ਹੁਣ ਆਪਾਂ ਦੇਖਦੇ ਆਂ ਜੋਗਰ ਪਾਰਕ ਦਾ ਦੂਜਾ ਹਿੱਸਾ। ਫਰੰਟ ਤੋਂ ਐਂਟਰ ਹੁੰਦੇ ਹੀ ਆਪਾਂ ਨੂੰ ਪਹਿਲਾਂ ਕੰਟੀਨ ਦਾ ਵਿਊ ਦੇਖਣ ਨੂੰ ਮਿਲਦਾ ਹੈਗਾ ਤੇ ਉੱਥੋਂ ਖੱਬੇ ਹੱਥ ਮੁੜਦੇ ਹੀ ਪਹਿਲਾਂ ਤਾਂ ਤੁਸੀਂ ਥਰਮਲ ਦਾ ਇੱਕ ਵਿਊ ਦੇਖੋ, ਸ਼ਾਨਦਾਰ ਵਿਊ, ਕਿੰਨੇ ਸੋਹਣੇ ਬੱਦਲ ਤੇ ਨਾਲ ਥਰਮਲ ਦਿਖਦਾ ਹੈਗਾ। ਹਾਲਾਂਕਿ ਇਹ ਬਠਿੰਡੇ ਦਾ ਜਿਹੜਾ ਥਰਮਲ ਆ ਬੰਦ ਹੋ ਚੁੱਕਿਆ ਹੈਗਾ, ਪਰ ਇਹਦੀਆਂ ਜਿਹੜੀਆਂ ਚਿਮਨੀਆਂ ਨੇ ਉਹ ਅੱਜ ਵੀ ਇੱਥੇ ਸਟੈਂਡ ਨੇ। ਤੇ ਬਠਿੰਡੇ ਦੀ ਯਾਨੀ ਕਿ ਪਹਿਚਾਣ ਹੈ ਜਿਹੜੀ, ਉਹ ਥਰਮਲ ਤੋਂ ਹੀ ਹੋ ਜਾਂਦੀ ਹੈ ਵੀ ਹਾਂ, ਅਸੀਂ ਬਠਿੰਡੇ ਦੇ ਵਿੱਚ ਐਂਟਰ ਹੋਣ ਲੱਗੇ ਹਾਂ। ਤੇ ਜਿਹੜਾ ਇਹ ਪਾਰਕ ਹੈਗਾ ਬਿਲਕੁਲ ਝੀਲਾਂ ਦੇ ਨਾਲ ਹੀ ਹੈ। ਨਹਿਰ ਕ੍ਰਾਸ ਕਰਦੇ ਹੀ ਖੱਬੇ ਹੱਥ ਇਹ ਪਾਰਕ ਆ ਜਾਂਦਾ ਹੈਗਾ। ਤੇ ਹਮੇਸ਼ਾ ਖੱਬੇ ਹੱਥ ਚੱਲੋ, ਇੱਥੇ ਬੜੀਆਂ ਸੋਹਣੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ। ਕੈਰੀ ਵਾਲਾ ਟਰੈਕ ਸਿਰਫ ਪੈਦਲਾਂ ਲਈ ਤੇ ਫਰਸ਼ ਵਾਲਾ ਜਿਹੜਾ ਟਰੈਕ ਆ ਸਿਰਫ ਸਾਈਕਲਾਂ ਲਈ ਹੈ। ਸਾਈਕਲਾਂ ਦੀ ਇੱਥੇ ਐਂਟਰੈਂਸ ਹੈਗੀ ਹੈ। ਬਾਕੀ ਜਿਹੜੇ ਬਾਈਕ ਵਗੈਰਾ, ਸਕੂਟੀ ਵਗੈਰਾ ਹੁੰਦੇ ਨੇ, ਉਹਨਾਂ ਦੀ ਬਾਹਰ ਪਾਰਕਿੰਗ ਬਣੀ ਹੋਈ ਹੈਗੀ, ਉੱਥੇ ਆਪਾਂ ਲਾ ਸਕਦੇ ਹਾਂਗੇ। ਤੇ ਬਹੁਤ ਸੋਹਣਾ ਵਿਊ ਹੈ ਜੀ ਇੱਧਰਲੀ ਸਾਈਡ ਵੀ, ਕਿਉਂਕਿ ਇੱਧਰ ਥਰਮਲ ਵਗੈਰਾ ਵੀ ਦਿਖ ਰਹੇ ਨੇ, ਵਾਟਰ ਵਰਕਸ ਵੀ ਦਿਖ ਰਿਹਾ ਹੈਗਾ। ਤੇ ਦੋਨੋਂ ਝੀਲਾਂ ਜਿਹੜੀਆਂ ਨੇ ਆਹਮੋ ਸਾਹਮਣੇ ਨੇ। ਇਹਨਾਂ ਦੋਨਾਂ ਦਾ ਜਿਹੜਾ ਵਿਊ ਹੈ ਬੜਾ ਸ਼ਾਨਦਾਰ ਵਿਊ ਆ ਰਿਹਾ ਹੈਗਾ, ਕਿਉਂਕਿ ਜਦੋਂ ਆਪਾਂ ਦੂਸਰੀ ਸਾਈਡ ਗਏ ਸੀਗੇ ਤਾਂ ਉੱਥੇ ਸਿਰਫ ਇੱਕ ਸਾਈਡ ਤੇ ਹੀ ਆਪਾਂ ਨੂੰ ਝੀਲਾਂ ਦਾ ਨਜ਼ਾਰਾ ਦੇਖਣ ਨੂੰ ਮਿਲਦਾ ਸੀਗਾ, ਪਰ ਇੱਥੇ ਕੀ ਹੈ, ਇੱਥੇ ਦੋਨੇ ਪਾਸੇ ਝੀਲਾਂ ਨੇ, ਠੀਕ ਹੈ। ਇੱਕ ਸਾਈਡ ਤੇ ਆਪਾਂ ਨੂੰ ਥਰਮਲ ਦਿਖ ਰਿਹਾ ਹੈਗਾ ਤੇ ਦੂਸਰੀ ਸਾਈਡ ਤੇ ਆਪਾਂ ਨੂੰ ਇੱਕ ਝੀਲ ਦਿਖ ਰਹੀ ਹੈ। ਤੇ ਅੱਗੇ ਬੜਾ ਸੋਹਣਾ ਲੱਗਿਆ ਹੋਇਆ ਪਾਰਕ, ਘਾਹ ਵਗੈਰਾ, ਬੈਠਣ ਨੂੰ, ਬੱਚਿਆਂ ਦੇ ਖੇਡਣ ਨੂੰ, ਬਜ਼ੁਰਗਾਂ ਦੇ ਬੈਠਣ ਨੂੰ। ਇੱਥੇ ਬਹੁਤ ਸੋਹਣੀਆਂ ਚੀਜ਼ਾਂ ਨੇ ਹੋਰ ਵੀ ਦੇਖਣ ਨੂੰ, ਠੀਕ ਹੈ। ਆਜੋ ਆਪਾਂ ਹੁਣ ਅੱਗੇ ਜਾ ਕੇ ਵੇਖਦੇ ਹਾਂ ਕੀ ਮਾਹੌਲ ਹੈ। ਤੇ ਦੋਸਤੋ, ਆਪਾਂ ਹੁਣ ਬਿਲਕੁਲ ਆ ਗਏ ਹਾਂ ਜੋਗਰ ਪਾਰਕ ਦੀ ਲੈਫਟ ਸਾਈਡ ਤੇ। ਇਹ ਝੀਲ ਹੈ ਜਿਹੜੀ ਕਾਫੀ ਵੱਡੀ ਝੀਲ ਹੈਗੀ ਇਹ, ਆਪਾਂ ਦੇਖ ਸਕਦੇ ਹਾਂ ਦੋਨੋਂ ਸਾਈਡ ਤੇ ਬਹੁਤ ਵੱਡੀਆਂ ਝੀਲਾਂ ਨੇ। ਤੇ ਬਿਲਕੁਲ ਪਾਰਕ ਦੇ ਦੂਸਰੀ ਸਾਈਡ ਤੇ ਨਹਿਰ ਆ ਜਾਂਦੀ ਹੈ ਆਪਣੀ ਬਠਿੰਡੇ ਵਾਲੀ, ਤੇ ਪਟੜੀ ਬਣੀ ਹੋਈ ਆ, ਰਸਤਾ ਚਾਲੂ ਹੈਗਾ। ਇੱਥੋਂ ਦੀ ਗੱਡੀਆਂ, ਮੋਟਰਸਾਈਕਲ ਵਗੈਰਾ, ਖੁੱਲ੍ਹਾ ਰਸਤਾ, ਪੱਕੀ ਸੜਕ ਬਣੀ ਹੋਈ ਹੈ। ਬਹੁਤ ਸੋਹਣਾ ਯਾਨੀ ਕਿ ਵਿਊ ਬਣਿਆ ਹੋਇਆ ਹੈਗਾ। ਤੇ ਬਹੁਤ ਸ਼ਾਂਤਮਈ ਮਾਹੌਲ ਹੈਗਾ, ਘਾਹ ਵਗੈਰਾ ਲੱਗਿਆ ਹੋਇਆ ਜੀ। ਇੱਧਰ ਦੇਖੋ, ਇਹ ਆਪਣੇ ਬੈਠਣ ਵਾਸਤੇ, ਟਾਈਮ ਪਾਸ ਲਈ ਬਣਿਆ ਹੋਇਆ ਜੀ। ਕਿੰਨਾ ਸੋਹਣਾ ਪਾਰਕ ਹੈ ਦੇਖੋ, ਕਿੰਨੀ ਸ਼ਾਂਤੀ ਹੈ, ਗ੍ਰੀਨਰੀ ਹੈ ਤੇ ਹਰ ਤਰ੍ਹਾਂ ਦੇ ਇੱਥੇ ਛਾਂ ਵਾਸਤੇ ਦਰਖਤ ਲਾਏ ਹੋਏ ਆ, ਬੈਠਣ ਵਾਸਤੇ ਕੁਰਸੀਆਂ ਤੇ ਟਾਈਮ ਪਾਸ ਲਈ ਇੱਥੇ ਝੂਲੇ ਵਗੈਰਾ ਵੀ ਲੱਗੇ ਹੋਏ ਆ ਬੱਚਿਆਂ ਦੇ ਖੇਡਣ ਵਾਸਤੇ। ਤੇ ਕਾਫੀ ਵੱਡਾ ਇਹ, ਉੱਪਰ ਦੀ ਜਾ ਕੇ ਦੇਖੀਏ ਤਾਂ ਬਹੁਤ ਵੱਡੀ ਇਹਦੀ ਪਾਰਕਿੰਗ ਬਣ ਜਾਂਦੀ ਹੈਗੀ। ਵੀਡੀਓ ਲੰਮੀ ਨਾ ਹੋਵੇ ਤਾਂ ਅਸੀਂ ਥੋੜਾ ਜਿਹਾ ਇਹ ਸ਼ਾਰਟ 'ਚ ਬਣਾ ਰਹੇ ਹਾਂ। ਇਹ ਅੱਗੇ ਤੱਕ ਵੀ ਬਹੁਤ ਵੱਡਾ ਇਹ ਪਾਰਕ ਬਣਿਆ ਹੋਇਆ ਹੈਗਾ। ਤੇ ਹੁਣ ਦੋਸਤਾਂ ਨੂੰ ਬਸ ਇਹੀ ਗੱਲ ਕਹਿਣਾ ਚਾਹੁੰਦੇ ਆ ਵੀ ਜੇ ਕਿਸੇ ਨੇ ਬਠਿੰਡੇ ਆਉਣਾ ਗਾ ਤਾਂ JOGAR PARK ਜ਼ਰੂਰ ਆਓ, ਦੇਖੋ ਆ ਕੇ, ਬੜੀ ਸ਼ਾਂਤੀ ਮਿਲਦੀ ਹੈ ਇੱਥੇ ਆ ਕੇ, ਬੜਾ ਮਨ ਨੂੰ ਸਕੂਨ ਮਿਲਦਾ। ਸਤਿ ਸ਼੍ਰੀ ਅਕਾਲ।